ਚਾਰਮਲਾ ਕੁਆਟਰ ਦੇ ਰਹਿਣ ਵਾਲੇ ਕੁਲਦੀਪ ਕੁਮਾਰ ਨੇ ਆਪਣੀ 13 ਸਾਲ ਦੀ ਬੇਟੀ ਦੇ ਨਾਲ ਕਿਸੇ ਵਿਅਕਤੀ ਵੱਲੋਂ ਗਲਤ ਹਰਕਤ ਕਰਨ ਦਾ આરોਪ ਉਸਤੇ ਲਗਾਇਆ ਹੈ ਜਾਣਕਾਰੀ ਮੁਤਾਬਕ ਕੁਲਦੀਪ ਕੁਮਾਰ ਨੇ ਦੱਸਿਆ ਕਿ ਉਸ ਦਾ ਆਪਣੀ ਪਤਨੀ ਦੇ ਨਾਲ ਕੋਈ ਝਗੜਾ ਚੱਲ ਰਿਹਾ ਹੈ ਜਿਸ ਦੇ ਕਰਕੇ ਉਸ ਦੀ ਪਤਨੀ ਕਿਤੇ ਹੋਰ ਕਿਸੇ ਜਗ੍ਹਾ ਕਿਸੇ ਵਿਅਕਤੀ ਦੇ ਨਾਲ ਰਹਿ ਰਹੀ ਹੈ ਆਪਸੀ ਸਹਿਮਤੀ ਦੇ ਨਾਲ ਬੇਟੀ ਮਾਂ ਦੇ ਨਾਲ ਰਹਿੰਦੀ ਸੀ ਤੇ ਉੱਥੇ ਹੀ ਬੇਟੀ ਨੇ ਗੁਲਦੀਪ ਕੁਮਾਰ ਦੇ ਘਰ ਦੀਆਂ ਔਰਤਾਂ ਨੂੰ ਇਹ ਜਾਣਕਾਰੀ ਦਿੱਤੀ ਕਿ ਉਹ ਵਿਅਕਤੀ ਉਸ ਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰਦਾ ਹੈ ਜਿਸ ਤੇ ਚਲਦਿਆਂ ਗੁਲਦੀਪ ਕੁਮਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ ਤੇ ਨਾਲ ਉਸ ਦਾ ਮੈਡੀਕਲ ਵੀ ਕਰਵਾਇਆ ਹੈ ਇਸ ਸਬੰਧ ਵਿੱਚ ਡੀਐਸਪੀ ਸਿਟੀ ਜਿੰਦਰ ਮਨਹਾਸ ਨੇ ਵੀ ਕਿਹਾ ਹੈ ਕਿ ਕਾਰਵਾਈ ਹਲੇ ਚੱਲ ਰਹੀ ਹੈ। ਥਾਣੇ ਵੇਜਣ ਰਾਇਨਾਮਾ ਕਰਵਾਣ ਦੀ ਕੁਛ ਕਹਿੰਦੀ ਦੀ ਕਿ ਮੈਂ ਕਿਰਾਏ ਤੇ ਰਹਿਣਾ ਚਾਹਨੀ ਆ ਮੈਂ ਪੁਲਿਸ ਵਾਲਿਆਂ ਨੂੰ ਕਹਿੰਦੇ ਦਾ ਇਹ ਕਿ ਕਿਰਾਏ ਤੇ ਕੱਲੀ ਕਿਹਦੇ ਨਾਲ ਰਹੇਗੀ ਪੁਲਿਸ ਵਾਲਿਆਂ ਨੇ ਕਹਿੰਦੇ ਦੇ ਕਿ ਕੱਲੀ ਰਹੇਗੀ ਕਿਰਾਏ ਤੇ ਰਹੇਗੀ ਬਾਕੀ ਦੂਸਰੀ ਗੱਲ ਇਹ ਕਿ ਜਿਹੜੀ ਮੇਰੀ ਬੱਚੀ ਹੈ ਉਹ ਗਾਂਢੀ ਮਕੂੜੀ ਰੱਖਣੀ ਆਪਣੇ ਨਾਮ ਕੋੜੀ 1.5 ਮਹੀਨੇ ਨੇ ਆਪਣੇ ਬੌਰਕੀਆ ਘਰ ਵਾਲੀ ਮੇਰੀ ਨੇ ਉਸ ਤੋਂ ਬਾਅਦ ਮੈਨੂੰ ਜਿਹੜਾ ਥੋੜੀ ਕਿਧਰ ਵੱਰ ਪਤਾ ਲੱਗਦਾ ਹੈ ਕਿ ਕੋੜੀ ਮੇਰੀ ਕਿੱਥੇ ਰਹਿਣ ਦੀ ਵੀ ਆ ਦਿਨੇ ਦਿਨ ਨੂੰ ਪਤਾ ਲੱਗਦਾ ਓਨੇ ਦਿਨ ਜਿਹੜਾ ਗੋਤਮ ਨਾਮ ਦਾ ਸ਼ਖਸ਼ਾ ਗਿਆ ਮੇਰੀ ਘਰਾਂ ਨਾਲ ਜਿਹੜਾ ਰਹਿੰਦਾ ਗਿਆ ਉਹ ਕਮ ਜਿਹੜਾ ਕਮਰੇ ਜੇਕਰੋਂ ਆਂਦਾ ਹੀ ਤਮ ਜਿਹੜਾ ਜਾਂਦਾ ਹੀ ਤਾਂ ਮੈਨੂੰ ਪਤਾ ਨਹੀਂ ਲੱਗਦਾ ਕਿ ਮੇਰੀ ਕੁੜੀ ਨਾਲ ਕੀ ਹੋਣ ਦੇ ਦਿੱ ਕੀ ਨਹੀਂ ਹੁਣ ਕੱਲ ਪਰਸੋ ਮੇਰੀ ਕੁੜੀ ਹੈ ਜਿਹੜੀ ਕਿਹਾ ਤੇ ਸੱਲਿਆ ਸੁਨਿਆ ਭੇਜੰਡੀ ਦੀ ਕਿ ਮੇਰਾ ਡੈਡੀ ਦਗਾ ਹੁੰਦੇ ਤਾਂ ਮੈਂ ਮਾਰ ਜਣਾ ਫਿਰ ਮੈਨੂੰ ਕੱਲ ਮੇਰੀ ਕੁੜੀ ਮਿਲੀ ਹੈਗੀ ਆ ਉਹ ਕੁੜੀ ਮੇਰੀ ਮੈਨੂੰ ਗਾਂਂ ਦਿੱਤੀ ਕਿ ਡੈਡੀ ਮੈਨੂੰ ਲੈ ਚੱਲ ਮੈਂ ਕੋਈ ਦੱਸਣਾ ਨਹੀਂ ਤੁਹਾਨੂੰ ਨਾ ਕੋਈ ਗੱਲ ਨਹੀਂ ਮਤਲਬ ਮੈਂ ਜਿਹੜਾ ਆਇਆ ਆਪਣੇ ਨਾਲ ਕੁੜੀ ਲੈ ਤੇ ਫਿਰ ਉਹਨੂੰ ਗਾਂਂ ਦਿੱਤੀ ਕਿ ਮੇਜੋ ਗੱਲ ਮੇਨਾ ਹੋਣ ਦੇ ਦੀਆਂ ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦੀ ਨਾ ਬਣੀ ਚਾਚੀ ਨੂੰ ਦੱਸ ਨਹੀਂ ਆ ਚੇਰ ਉਹਨੇ ਜਿੰਨੀ ਵੀ ਜੋ ਵੀ ਉਹਨਾਂ ਨਾਲ ਵਾਤਾਵਰਨ ਨੇ ਜੋ ਵੀ ਆ ਔਰ ਸਾਰਿਆਂ ਨੇ ਆਪਣੇ ਚਾਚੇ ਨੂੰ ਬਸ ਸਹੀ ਤੇ ਮਾਂ ਕੁਲਕੁਮ ਕੰਪਨੀ ਦੇ ਕਿਤੇ ਮਾਦੂਲਾ ਕਿ ਹਾਂ ਜੀ ਹਾਂ ਜੀ ਕੁਲਕੁਮ ਕਿਤੇ ਕੋਸੇ ਕੋਸੇ ਨਹੀਂ ਕਰਨੀ ਜੀ ਤੇ ਜਿਹੜੀ ਕੁੜੀ ਸੀ ਤਾਂ ਮਾਂ ਤੇ ਜਿਹੜਾ ਉਹ ਮੁੰਡਾ ਗੋਤਮ ਉਹ ਕਿੱਥੇ ਨੇ ਉਹ ਇਸ ਵੇਲੇ ਭੰਮੰਡੇ ਦੇ ਆ ਅੱਗੇ ਪਿੱਛੇ ਦੌੜੰਡੇ ਦੇ ਆ ਭਾਜੰਡੇ ਦੇ ਆ ਕੁੜੀ ਦੀ ਕਿੰਨੀ ਉਮਰ ਹੈ ਕੁੜੀ ਦੀ ਉਮਰ 13 ਸਾਲ ਦੀ ਵੀ ਕੀ ਮੰਗ ਕੀ ਕਰਦੇ ਹੋ ਮੰਗ ਇਹ ਹੈ ਕਰਨੇ ਆ ਕਿ ਜਿਹੜਾ ਮੇਰੇ ਕੁੜੇ ਦੇ ਹਤਿਆਚਾਰ ਹੋਣੇ ਦਾ ਮੈਨੂੰ ਇਹਦਾ ਇਨਸਾਫ ਚਾਹੀਦਾ ਜੀ ਦਾ ਨਾਮ ਰਿਤੂ ਮਹਿਰਾ ਤੇ ਇਸ ਤਰ੍ਹਾਂ ਕੀ ਗੱਲਬਾਤ ਇਸ ਹੈ ਜਿਸ ਤਰ੍ਹਾਂ ਇਹ ਬੱਚੇ ਦੇ ਨਾਲ ਦਰਿੰਦਗੀ ਹੋਈ ਹੈ ਬੱਚੇ ਦੇ ਨਾਲ ਇਨਾ ਗਲਤ ਕੀਤਾ ਗਿਆ ਹੈ ਸ਼ੇਡ ਛਾੜ ਹੋਈ ਹੈ ਬੱਚੇ ਦੇ ਨਾਲ ਸਾਰਾ ਪਰਿਵਾਰ ਔਰ ਸਾਰਾ ਵਾਲਾ ਸੋਗ ਦੀ ਲਹਿਰ ਵਿੱਚ ਹੈ ਇਸ ਟਾਈਮ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਬੰਦੇ ਨੂੰ ਇਸ ਸ਼ਖਸ ਨੂੰ ਜਿਹੜਾ ਗੋਤਮ ਨਾਮ ਦਾ ਸ਼ਖਸ ਹੈ ਇਹਨੂੰ ਚਰਾਹੇ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਹੈ ਜਿਸ ਨੇ ਇਸ ਛੋਟੀ ਜੀ ਬੱਚੀ ਦੇ ਨਾਲ ਨਵਾਲਿਕ ਬੱਚੀ ਦੇ ਨਾਲ ਇੰਨਾ ਗਲਤ ਡਿਸੀਜਨ ਲਿਆ ਇੰਨਾ ਗਲਤ ਟੱਚ ਕਰਕੇ ਗਲਤ ਸ਼ੇਡਖਾਨੀ ਕਰਕੇ ਬੱਚੇ ਨੂੰ ਮੋਹ ਤੇ ਮੂੰਹ ਚ ਦੇਖੇਲਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੋਂ ਘਰ ਮੇਲਾ ਗੋਦਮੋਰ ਨਾਲ ਕੋਣ ਗੋਤਮ ਚਾਰ ਮੱਲੇ ਦੇ ਰਹਿਣ ਵਾਲਾ ਆ ਤੇ ਇਹ ਵੀ ਚਾਰ ਮੱਲੇ ਦੇ ਹੀ ਆਪਾਂ ਰਹਿਣ ਵਾਲੇ ਆ ਤੇ ਮਹੱਲਾ ਵਾਸੀ ਆ ਤੇ ਆਪਾਂ ਇਹੀ ਚਾਹਾਂਗੇ ਇਹਨਾਂ ਦੇ ਨਾਲ ਖੜੇ ਆ ਸਾਰੇ ਮਹੱਲਾ ਵਾਸੀ ਔਰ ਆਪਾਂ ਸਾਰੇ ਇਹੀ ਚਾਹਾਂਗੇ ਕਿ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਔਰ ਇਨਸਾਫ ਹੋਵੇ ਇਸ ਬੱਚੇ ਨਾਲ ਗੋਤਮ ਦੇ ਵਿੱਚ ਨਾਲ ਕੋਣ ਗੋਤਮ ਦੇ ਨਾਲ ਕੋਣ ਹੋ ਰਿਹਾ ਹੈ ਗੋਤਮ ਨਾਲ ਉਹਦੀ ਮਦਰ ਹੈ ਇੱਕ ਉਹਨਾਂ ਦੀ ਮਦਰ ਹੈ ਇੱਕ ਲక్ష్ਮੀ ਹੈ ਇੱਕ ਕੋਈ ਕਹਿੰਦੇ ਨੇ ਢਾਂਗੂ ਦੀ ਲੇਡੀ ਆ ਔਰ ਪ੍ਰੀਤ ਪ੍ਰੀਤ ਤੇ ਇੱਕ ਹੋਰ ਲੇਡੀ ਆ ਸਰ ਅਣਪਛਾਤੀ ਕਹਿ ਸਕਦੇ ਆ ਆਪਾਂ ਕਿਉਂਕਿ ਉਹਨਾਂ ਦਾ ਨਾਮ ਨਹੀਂ ਪਤਾ ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਸਤ ਜਲਦੀ ਤੋਂ ਜਲਦੀ ਕੀਤਾ ਜਾਏ ਅਰੇਸਟ ਮੈਂ ਕਹਿੰਦਾ ਕਿ ਕਿੰਨੇ ਦਿਨ ਤੋਂ ਜਿਹੜਾ ਮਿਹਦਾਰੀ ਇੱਕ ਬੇਟੀ ਨੇ ਦੱਸਿਆ ਕਿ ਕਾਫੀ ਦਿਨਾਂ ਤੋਂ ਇਸ ਤਰ੍ਹਾਂ ਮੇਰੇ ਨਾਲ ਹੋ ਰਿਹਾ ਸੀ ਔਰ ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ ਔਰ ਮੌਕਾ ਮਿਲਦੇ ਹੀ ਉੱਥੋਂ ਨਿਕਲੀ ਹੈ ਬੇਟੀ ਤੇ ਆਪਣੇ ਘਰਦਿਆਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੇ ਨਾਲ ਬਹੁਤ ਹੀ ਗਲਤ ਅਚੋ ਇਹਦਾ ਬਹੁਤ ਹੀ ਗਲਤ ਹੈ ਬੇਟੀ बार-ਬਾਰ ਸੱਜ ਵਿੱਚ ਜਾ ਰਹੀ ਹੈ बार-ਬਾਰ ਉਹਦੇ ਪੇਨ ਉੱਠ ਰਹੀ ਹੈ ਬਾਰ-ਬਾਰ ਠੀਕ ਹੋ ਰਹੀ ਹੈ ਬੇਟੀ ਆਪਣੀ ਮਾਂ ਕੋਲ ਰਹਿੰਦੀ ਸੀ ਬੇਟੀ ਮਾਂ ਕੋਲ ਰਹਿੰਦੀ ਸੀ 1 ਮਹੀਨੇ ਤੋਂ ਔਰ ਉਹਨੂੰ ਇੱਕ ਮਹੀਨੇ ਤੋਂ ਇੱਥੋਂ ਸਾਡੀਆਂ ਕੋਈ ਪ੍ਰਧਾਨਾਂ ਸੀ ਕੋਈ ਆਈਆਂ ਇਹਨਾਂ ਦੇ ਇੱਥੇ ਜਿਹੜੀਆਂ ਉਹਨਾਂ ਨੂੰ ਲੈ ਕੇ ਗਈਆਂ ਇਹਨਾਂ ਦੇ ਘਰੋਂ ਆਪਣੀ ਜ਼ਿੰਮੇਵਾਰੀ ਤੇ ਕਿ ਇਹਨੂੰ ਆਪਣੀ ਦੀ ਮਾਂ ਦੇ ਨਾਲ ਕੱਲਿਆ ਜਾਵੇ ਤੇ ਇੱਕ ਮਹੀਨੇ ਤੋਂ ਮਾਂ ਦੇ ਨਾਲ ਗਈ ਸੀ ਮੰਗ ਕਰਦੇ ਮੰਗ ਕਰਦੇ ਆ ਕਿ ਇਹਨਾਂ ਨੂੰ ਸਤ ਤੋਂ ਸਖ ਸਹਾਇਤਾ ਦਿੱਤੀ ਜਾਏ ਪ੍ਰਸ਼ਾਸਨ ਤੋਂ ਇਹੀ ਮੰਗ ਕਰਨੀ ਆ ਛੇਤੀ ਤੋਂ ਛੇਤੀ ਫੜਿਆ ਕਾਲ ਨੂੰ ਇਹਨਾਂ ਦੀ ਧੀ ਆ ਕਿਸੇ ਹੋਰ ਦੀ ਵੀ ਹੋ ਸਕਦੀ ਆ ਸਾਡੀ ਵੀ ਹੋ ਸਕਦੀ ਆ ਕਿਸੇ ਦੀ ਧੀ ਦੇ ਨਾਲ ਇਹੋ ਜਿਹਾ ਕਦਮ ਨਾ ਚੁੱਕਿਆ ਜਾਏ ਕਿਸੇ ਦੀ ਧੀ ਨਾਲ ਇਹੋ ਜਿਹਾ ਕੋਈ ਕੰਮ ਨਾ ਹੋਏ ਰੀਸੈਂਟਲੀ ਥੋੜੀ ਦੇਰ ਪਹਿਲਾਂ ਆਪਾਂ ਇਨਫਰਮੇਸ਼ਨ ਮਿਲ ਗਿਆ ਇਸ ਘਟਨਾ ਬਾਰੇ ਜੇ ਕੋਈ ਗੱਲ ਕਰਦੇ ਸਵਾਪੇ ਆਪਾਂ ਸਾਡੇ ਲੀਡਿੰਗ ਫੈਕਟਰ ਰੋਪਿੰਦਰ ਕੌਰ ਐਸਐਚਐਮ ਮਮੂਲ ਕੈਂਟ ਮੈਡਮ ਰਜਨੀ ਵਾਲਾ ਆਪਾਂ ਸਾਰੇ ਇੱਥੇ ਆਏ ਆ ਜੋ ਇਨੀਸ਼ੀਅਲ ਜਾਂਚ ਆਪਾਂ ਸ਼ੁਰੂ ਕਰਤੀ ਹੈ ਸੋ ਇਹਦੀ ਜਾਂਚ ਕਰਕੇ ਜੋ ਲੀਗਲ ਐਕਸ਼ਨ ਬਣਦਾ ਆਪਾਂ ਕਰ ਰਹੇ ਸਰ ਉਹਨਾਂ ਦਾ ਕੈਸੂ ਰਾਤ ਨੂੰ ਕੰਪਲੀਟ ਕੀਤੀ ਸੀ ਦੀ ਬੰਦੇ ਲੈ ਕੇ ਗਏ ਸੀ ਲੇਕਿਨ ਅਜੇ ਪਤਾ ਨਹੀਂ ਲੱਗਦਾ ਦੇਖੋ ਇਨੀਸ਼ਲ ਚੇਜ ਤੇ ਕਈ ਵਾਰੀ ਕੋਈ ਆਉਂਦਾ ਹੈ ਨਾ ਕੋਈ ਆ ਕੇ ਵੀ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਸੰਦਾ ਕਿਉਂਕਿ ਬੱਚਾ ਸੋ ਹੁਣ ਉਹਦੇ ਕੋਈ ਮੋਤਵਰਾਨੇ ਮੈਨੂੰ ਵੀ ਫੋਨ ਕੀਤਾ ਹੁਣ ਪੰਜ ਤਿੰਨ ਮਿਸੇਬਲਾ ਸਟਾਰ ਆ ਗਿਆ ਜੋ ਸੱਚ ਐਕਸ਼ਨ ਬੰਦਾ ਹੈ ਉਹਨੂੰ ਪ੍ਰੋਪਰ ਕੀਤਾ ਜਾਏ ਪਰ ਜਿਹੜਾ ਗਲਪਰੇਡ ਆ ਉਹਦੇ ਮਕਾਮ ਤੱਕ ਪਹੁੰਚ ਜਾਏ ਮੈਨੂੰ ਲੋਕ ਇਫ ਯੂ ਵਿਸ਼ ਥੈਟ ਯੂਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ bring them to A&M's Gems Cambridge International School Pathankot affiliated to CBSE New Delhi Little kids are soft at body and strong at soul such is our kindergarten section with kids friendly classrooms and strong ethics to inculcate good habits among our little champs the future ready school with shooting range cricket academy NCC naval unit swimming classes judo taekwondo karate, and skating classes, training of vocal, classical, and western music, dance classes for hip-hop, freestyle, jazz, locking-popping, chess, horse-riding, football, and so on. A&M's James Cambridge International School opposite Canada Palace near A&M Institute's Jalandhar Dalhousie Bypass Road, Pathankot.